ਹੁਣ ਮਜੀਠੀਆ ਜੇਲ੍ਹ ਚ ਕਾਦੇ ਚ ਨਾਮ ਆਉਂਦਾ ਨਸ਼ਾ ਵੇਚਣ ਦਾ ਜਦੋਂ ਵੇਚਦੇ ਨੇ ਉਦੋਂ ਪਤਾ ਹੁੰਦਾ ਵੀ ਇਤਿਹਾਸ ਕਿਹੜੇ ਸ਼ਬਦਾਂ ਚ ਯਾਦ ਰੱਖੂਗਾ ਜਦੋਂ ਅੱਜ ਕੋਈ ਲੀਡਰ ਲੋਕਾਂ ਦੀਆਂ ਜ਼ਮੀਨਾਂ ਦੱਬੇ ਲੋਕਾਂ ਨੂੰ ਤੰਗ ਕਰੇ ਪੰਜਾਬ ਦਾ ਬੇੜਾ ਕਰਕੇ ਕਰੇ ਨੌਜਵਾਨ ਪਨੀਰੀ ਨੂੰ ਨਸ਼ਿਆਂ ਤੇ ਲਾਦੇ ਉਹਨੂੰ ਪਤਾ ਹੁੰਦਾ ਵੀ 50 ਸਾਲਾਂ ਬਾਅਦ ਉਹਦਾ ਨਾਮ ਕਾਲੇ ਅੱਖਰਾਂ ਚ ਲਿਖਿਆ ਜਾਣਾ ਮਾਵਾ ਨੇ ਢਿੱਡੋਂ ਵੱਤਵਾਵਾਂ ਦੇਣੀਆਂ ਨੇ ਆਪਾਂ ਇਹ ਕਰ ਸਕਦੇ ਹਾਂ ਜ਼ਮੀਨ ਜਾਗੀਰ ਵੀ ਰਹਿਣੀ ਚਾਹੀਦੀ ਹੈ। ਜ਼ਮੀਰ ਵਾਲਾ ਦੀਵਾ ਹਰ ਬੰਦੇ ਦਾ ਬਲਦਾ ਰਹਿਣਾ ਚਾਹੀਦਾ ਹੈ। ਮਿਹਨਤ ਕਰੋ, ਪੈਸਾ ਕਮਾਉਣਾ ਤਾਂ ਮਿਹਨਤ ਕਰੋ। ਸਹੀ ਤਰੀਕੇ ਨਾਲ ਕਮਾਉਣ ਦੇ ਬਹੁਤ ਰਸਤੇ ਨੇ। ਮਿਹਨਤ ਕਰੋ ਜ਼ਿੰਦਗੀ ਦੇ ਵਿੱਚ। ਬਹੁਤ ਲੋਕ ਨੇ ਜਿਹੜੇ ਮਿਹਨਤ ਨਾਲ ਅੱਗੇ ਗਏ ਨੇ। ਪਰ ਅਸੀਂ ਸਿਆਸਤ ਚਾਹੀਏ ਆ। ਸਾਡਾ ਬਾਪੂ ਜੀ ਇੱਕੋ ਮਕਸਦ ਹੈ ਕੰਮ ਕਰਨਾ। ਪਹਿਲਾ ਧਰਮ ਡਿਵੈਲਪਮੈਂਟ ਡਵੈਲਪਮੈਂਟ ਨਹੀਂ ਹੁੰਦੀ ਡਵੈਲਪਮੈਂਟ ਵਿੱਚ ਪ੍ਰੋਬਲਮ ਆਊਗੀ ਉਹ ਸਾਨੂੰ ਬਰਦਾਸ਼ਤ ਨਹੀਂ ਸੋ ਅਸੀਂ ਕੰਮ ਕਰਨ ਲੱਗੇ ਹੋਏ ਆਂ ਸਰਕਾਰ ਦਾ ਪੂਰਾ ਆਸ਼ਵਾਸਨ ਹੈ ਕਿ ਕੰਮ ਕਰੋ ਦਬਕੇ ਕਰੋ ਦਿਲ ਲਾ ਕੇ ਕਰੋ ਜੋ ਕਹੋਗੇ ਉਹ ਹੋਊਗਾ ਸੋ ਖਰੜ ਦੇ ਵਿੱਚ ਪੂਰਾ ਵੱਡਾ ਆਫਿਸ ਸੈਟਅਪ ਕੀਤਾ ਇੱਥੇ ਬੈਠ ਕੇ ਮੇਰੀ ਇੱਛਾ ਹੈ ਮੇਰਾ ਸੁਪਨਾ ਹੈ ਕਿ ਖਰੜ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਜਾਵੇ ਉਹਦੇ ਲਈ ਮਿਹਨਤ ਕਰੂੰਗੀ ਕੋਸ਼ਿਸ਼ਾਂ ਕਰੂੰਗੀ ਬਾਕੀ ਪਰਮਾਤਮਾ ਦੇ ਹੱਥ ਬਾਕੀ ਉਹਨੇ ਜੋ ਚਾਹਣਾ ਹੈ ਉਹ ਕਿੰਨਾ ਵੱਡ ਦਿੰਦਾ ਹੈ ਬਾਕੀ ਸਾਡੇ ਲੋਕਾਂ ਦੀਆਂ ਦੁਆਵਾਂ ਦੇ ਹੱਥ ਚਾ ਮੇਰਾ ਕੰਮ ਹੈ ਸਹੀ ਨੀਤ ਰੱਖਣਾ ਮਿਹਨਤ ਕਰਨਾ ਚੰਗੀ ਇੱਛਾ ਦੇ ਨਾਲ ਕੰਮ ਕਰਨਾ ਮੈਂ ਇਹ ਕਰ ਸਕਦੀ ਹਾਂ ਮੈਂ ਕਰੂੰ ਜ਼ਰੂਰੀ ਨਹੀਂ ਪੰਜੇ ਉਂਗਲਾਂ ਇੱਕੋ ਜੀਆਂ ਹੁੰਦੀਆਂ ਸਿਆਸਤ ਅੱਜ ਤੱਕ ਬਿਜ਼ਨਸ ਰਹੀ ਹੈ ਸਿਆਸਤ ਨੂੰ ਸੇਵਾ ਕਹਿਣ ਵਾਲੇ ਪੋਸਟਰਾਂ ਜੀ ਹੁੰਦੇ ਨੇ ਪੋਲਿਟਿਕਸ ਇਜ਼ ਆ ਬਿਜ਼ਨਸ ਫॉर ਪੋਲਿਟਿਸ਼ੀਅਨਜ਼ ਤੇਜ਼ ਕਮਾਈ ਦਾ ਸਾਧਨ ਬਹੁਤ سارے ਲੋਕ ਨੇ ਜਿਹੜੇ ਸਾਹਮਣੇ ਭਗਤ ਸਿੰਘ ਹੁੰਦੇ ਆ ਕੁਰਸੀ ਤੇ ਬਿਠਾਓ ਬਹੁਤ سارے ਲੋਕ ਨੇ ਜਿਹੜੇ ਸਾਹਮਣੇ ਕਰਤਾਰ ਸਿੰਘ ਸਰਾਬਾ ਹੁੰਦੇ ਨੇ ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਇਨਕਲਾਬ ਜ਼ਿੰਦਾਬਾਦ ਦੇ ਨਾਰੇ ਲਾ ਰਹੇ ਹੁੰਦੇ ਨੇ ਜਦੋਂ ਕੁਰਸੀ ਤੇ ਬੈਠਣਗੇ ਉਹਨਾਂ ਦੀ ਤਬੀਅਤ ਬਦਲ ਜਾਂਦੀ ਹੈ ਉਹਨਾਂ ਵਿੱਚੋਂ ਸਾਰਾ ਇਨਕਲਾਬ ਬਾਹਰ ਨਿਕਲ ਜਾਂਦਾ ਹੈ ਉਹੀ ਲੋਕ ਜਿਹੜੇ ਸਾਹਮਣੇ ਕਹਿੰਦੇ ਨੇ ਲੀਡਰ ਐ ਮਾੜੇ ਨੇ ਆਹ ਹੋਣਾ ਚਾਹੀਦਾ ਆ ਉਧਮ ਸਿੰਘ ਸੀ ਆਹ ਫੁਲਾਣਾ ਸੀ ਕੁਰਸੀ ਤੇ ਬਿਠਾਓ ਭੁੱਲ ਜਾਂਦੇ ਆ ਬੁੱਲ ਜਾਂਦੇ ਆ ਸਭ ਕੁਝ ਪਰ ਜੀਨ ਰੱਖਿਓ ਪੰਜਾਬ ਦੀ ਧੀ ਆ ਬਾਬਾ ਨਾਨਕ ਦੀ ਧਰਤੀ ਤੇ ਜਨਮ ਲਿਆ ਕਦੇ ਵੀ ਲੋਕਾਂ ਦੇ ਕੰਮਾਂ ਲਈ ਸਮਝੌਤਾ ਨਹੀਂ ਕਰੂੰ ਜ਼ਿੰਦਗੀ ਦੇ ਵਿੱਚ ਡਰਨ ਵਾਲੀ ਕੋਈ ਚੀਜ਼ ਨਹੀਂ ਡਰ ਬੋਕੇ ਜੱਲੋ ਮੌਤ ਇੱਕ ਸੱਚ ਹੈ ਜਿਉਂਦੇ ਜੀ ਸਾਡਾ ਧਰਮ ਸਿਖਾਉਂਦਾ ਹੈ ਸਾਡੀ ਗੁਰਬਾਣੀ ਸਿਖਾਉਂਦੀ ਹੈ ਜਿਉਂਦੇ ਜੀ ਮੌਤ ਕਬੂਲ ਕਰ ਸ਼ਰੀਰ ਦਾ ਮਰ ਜਾਣਾ ਮੌਤ ਨਹੀਂ ਹੁੰਦੀ ਆਤਮ ਵਿਸ਼ਵਾਸ ਆਪਣਾ ਪਾਲ ਕੇ ਰੱਖੋ ਚੇਤਨਾ ਕਿਸੇ ਪਾਸੇ ਨਹੀਂ ਜਾਂਦੀ ਜ਼ਿੰਦਗੀ ਜਨੂਨ ਨਾਲ ਜਿਓ ਸਿਰ ਉੱਪਰ ਚਾ ਕੇ ਜਿਓ ਸਭ ਕੁਝ ਵਧੀਆ ਹੁੰਦਾ ਸੋ ਕੰਮ ਕਰ ਰਹੇ ਆ ਜੀ ਕੰਮ ਕਰਾਂਗੇ ਖਰੜ ਸ਼ਹਿਰ ਦੇ ਵਿੱਚ ਪੈਸਾ ਹੈਗਾ ਹੈ ਪੂਰੀ ਕੋਸ਼ਿਸ਼ ਕਰੂੰਗੀ ਕਿ ਤੁਹਾਡੀ ਸੇਵਾ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਆਪਣੇ ਸੁਪਨਿਆਂ ਨੂੰ ਜੋੜ ਕੇ ਕੰਮ ਕਰਾਂ ਜਾਗਦੇ ਰੱਖਿਓ ਜਾਗਦੇ ਰਹੋ ਤੇ ਇਹ ਯਾਦ ਰੱਖਿਓ ਕਿ ਜਾਗਦੀ ਜ਼ਮੀਰ ਵਾਲੇ ਵੀ ਲੋਕ ਹੁੰਦੇ ਨੇ ਚਾਹੇ ਵਿਸ਼ਵਾਸ ਨਾ ਕਰਿਓ ਪਰ ਇਤਿਹਾਸ ਬਣਦੇ ਹੁੰਦੇ ਨੇ ਇਤਿਹਾਸ 'ਚ ਬਹੁਤਿਆਂ ਦਾ ਨਾਮ ਲਿਖਿਆ ਜਾਂਦਾ ਤੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਣਾ ਤੁਸੀਂ ਜਿਹੜੀ ਤੀ ਖਰੜ ਦੇ ਵਿੱਚ ਐਮਐਲਏ ਬਣਾਈ ਹੈ ਇਹ ਜਾਗਦੀ ਜ਼ਮੀਰ ਵਾਲੀ ਹੈ